ਬੇਟਾ, ਹੱਥ ਦੇ ਵਿੱਚ ਕੀ ਫੜਿਆ ਹੋਇਆ ਹੈ?
ਅਡਲ।
ਇਹਨੂੰ ਡਰਿਲ ਕਹਿੰਦੇ ਆ? ਇਹ ਕਿੱਦਾਂ ਚਲਾਈਦੀ ਹੈ?
ਆਹ ਦਾ ਨਾ ਆਹ ਵਾਲਾ ਬਟਨ, ਇਹਦਾ ਪੇ ਖੋਲ ਜਾਂਦਾ ਵਾ।
ਪਾਪਾ ਨੇ ਸਿਖਾਇਆ ਕਿ ਖੁਦ ਸਿੱਖਿਆ?
ਮੈਂ ਖੁਦ ਸਿੱਖਿਆ ਵਾ।
ਸਕੂਲ ਵਿੱਚ ਜਦੋਂ ਸ਼ਰਾਰਤਾਂ ਕਰਦੇ ਹੋ ਤੇ ਮੈਡਮ ਡਾਂਟਦੇ ਨਹੀਂ ਤੁਹਾਨੂੰ?
ਨਹੀਂ।
ਕੀ ਕਹਿੰਦੇ ਮੈਡਮ ਤੁਹਾਨੂੰ?
ਮੈਂ ਤਾਂ ਸਾਨੂੰ ਲਾਜੂ ਕਰਦੇ ਆ। ਬਾਬੇ ਐਕਟਰ ਸਾਨੂੰ ਨਹੀਂ ਮਿਲਣਾ ਹੋਵੇ, ਸਾਨੂੰ ਮਿਲਣਾ ਹੋਵੇ।
ਐਕਟਰ ਤੁਹਾਨੂੰ ਮਿਲਣ ਆਉਗੇ?
ਹਮ।
ਉਹ ਕਿਵੇਂ?
ਤੇ ਮੈਂ ਤਾਰ ਬੰਦੇ ਆ।
ਕਿਹਦੇ ਗਾਣੇ ਕਿਹਦੇ ਸੁਣਦੇ ਹੋ?
ਨੇਹਾ ਕੱਕੜ ਦੇ।
ਨੇਹਾ ਕੱਕਰ ਹੂੰ ਮੈਂ।
ਮੈਂ ਸੋਚਦਾ ਨਾ, ਮੈਂ ਨਾ ਵਿਆਹ ਜਾ ਕੇ ਲਿਆ ਨਹੀਂ ਆ, ਫਿਰ ਮੰਮਾ ਆਰ ਤੋਂ ਗਾਣੇ ਸੁਣੀ ਦਾ ਵੀ, ਹੋਰ ਪਾੜੇ ਗੜੀ ਆ ਵੀ, ਕਈ ਵਾਰੀ ਹੋਰ ਮੈਂ ਕਰ ਲਿਆ ਕਰੂੰਗਾ।
ਕਈ ਵਾਰੀ ਤੁਸੀਂ ਪਾਰੀ ਕਰ ਲਿਆ ਕਰੋਗੇ ਨੇਹਾ ਕੱਕੜ?
ਉਹ ਮੇਰੇ ਇੰਟਰਵਿਊ ਦੇਖਣਾ ਹੁਣ ਐ ਰਹਿ ਜੇ, ਸਾਰੇ ਮੇਰੇ ਪਿੱਛੇ ਪੈ ਗਏ ਸੀ, ਯੂਵੀ ਤੂਨੇ ਇਹ ਕੰਮ ਕੈਸੇ ਕਰ ਲਿਆ, ਕੈਸੇ ਕਰ ਲਿਆ, ਕੈਸੇ ਕਰ ਲਿਆ। ਜੋ ਕੰਮ ਆਂਦਾ ਵਾ ਮੁੰਡੇ ਵਟਾ ਵਾਲਾ ਮੈਂ ਹੀ ਕਰਦਾ ਵਾ, ਪਾਪਾ ਦੀ ਕੋਈ ਹੈਲਪ ਨਹੀਂ ਚਾਹੀਦੀ ਹੁੰਦੀ ਮੈਨੂੰ।
ਤੇ ਕਿੰਨਾ ਟਾਈਮ ਲੱਗੂਗਾ ਇਹਨੂੰ ਠੀਕ ਹੋਣ ਨੂੰ?
ਅੱਧੀ ਰਾਤ ਆ ਜਾਂਦੀ ਆ ਸਾਰੇ ਕੰਮ ਨੂੰ ਤਾਂ। ਜਦੋਂ ਮੈਂ ਇੱਕ ਸਾਲ ਦਾ ਸੀ ਔਰ ਮੈਂ ਤੁਰਨਾ ਵੀ ਨਹੀਂ ਸਿੱਖਿਆ ਸੀ, ਔਰ ਉਹਦਾ ਜਾਣਾ ਸਿੱਖਦੇ ਸੀ। ਅਸੀਂ ਭੱਜਦੇ ਰਹਿੰਦੇ ਆ, ਕਈ ਗਿਰ ਜਾਂਦੇ ਆ, ਮੈਂ ਗਿਰਦਾ ਵਾ, ਮੈਂ ਰੋਂਦਾ ਤੱਕ ਨਹੀਂ। ਹੋਰ ਬੱਚੇ ਜਿਹੜੇ ਗਿਰਦੇ ਆ ਉਹ ਰੋ ਵੀ ਜਾਂਦੇ ਆ, ਹੁਣ ਮੈਂ ਰੋਂਦਾ ਨਹੀਂ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਛੋਟੇ-ਛੋਟੇ ਬੱਚੇ ਜਿਹੜੇ ਦੋ ਤਿੰਨ ਸਾਲ ਦੇ ਬੱਚੇ ਹੁੰਦੇ ਨੇ, ਸਕੂਲ ਦੇ ਵਿੱਚ ਜਾਂਦੇ ਨੇ, A B C ਸਿੱਖਦੇ ਨੇ, ਪੜ੍ਹਾਈ ਕਰਦੇ ਨੇ ਤੇ ਕਾਫੀ ਸ਼ਰਾਰਤਾਂ ਵੀ ਕਰਦੇ ਨੇ। ਕਾਰਟੂਨ ਦੇਖਦੇ ਨੇ, ਵੀਡੀਓਜ਼ ਦੇਖਣਾ, ਮੋਬਾਈਲ ਤੇ ਖੇਡਣਾ ਉਹਨਾਂ ਦਾ ਜਿਹੜਾ ਦਿਨਚਰਿਆ ਬਣੀ ਹੁੰਦੀ ਹੈ। ਪਰ ਤੁਹਾਨੂੰ ਅੱਜ ਇੱਕ ਐਸੇ ਬੱਚੇ ਦੇ ਨਾਲ ਮਿਲਾਉਂਦੇ ਹਾਂ ਜੋ ਇਹਨਾਂ ਸਭ ਚੀਜ਼ਾਂ ਤੋਂ ਪਰੇ ਹੈ ਤੇ ਆਪਣੇ ਪਿਤਾ ਦੇ ਕੰਮ ਨੂੰ ਜਿਹੜਾ ਛੋਟੀ ਜਿਹੀ ਉਮਰ ਤੋਂ ਸਿੱਖਦਾ ਹੋਇਆ ਕਰਨਾ ਸ਼ੁਰੂ ਕੀਤਾ ਹੈ ਤੇ ਉਸਨੇ A B C ਦੀ ਜਿਹੜੀ ਪਰਿਭਾਸ਼ਾ ਹੈ ਉਹੀ ਬਿਲਕੁਲ ਚੇਂਜ ਕਰ ਦਿੱਤੀ ਹੈ। ਤੇ ਆਓ ਉਸ ਬੱਚੇ ਨਾਲ ਮਿਲਦੇ ਹਾਂ ਤੇ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ। ਬੇਟਾ, ਕਿਆ ਨਾਮ ਹੈ ਆਪਕਾ?
ਯੂਵੀ।
ਯੂਵੀ, ਇਹ ਕਿੱਦਾਂ ਦਾ ਨਾਮ ਹੋਇਆ?
ਰਾਜ ਸਿੰਘ।
ਯੁਵਰਾਜ ਸਿੰਘ। ਅਹ ਕਿੰਨੇ ਸਾਲ ਦੇ ਹੋ ਬੇਟਾ?
ਫੋਰ ਸਾਲ ਦੀ।
ਅਹ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਬੀਬੀਐਮ।
ਕਿਹੜੀ ਕਲਾਸ ਦੇ ਵਿੱਚ?
ਨਰਸਰੀ।
ਨਰਸਰੀ ਦੇ ਵਿੱਚ A B C ਆਂਦੀ ਹੈ?
ਹਾਂਜੀ।
ਸੁਣਾਈਓ।
A for Ari, B for bull, C for cutter, D for dad, E for
ਨਹੀਂ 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 ਬੇਟਾ, ਇਹ ਥੋੜੀ ਹੁੰਦੀ A B C। A B C ਤਾਂ A for Apple ਹੁੰਦੀ ਹੈ।
ਨਹੀਂ, ਆਹੀ ਹੁੰਦੀ ਆ।
ਇਹੀ ਹੁੰਦੀ ਹੈ?
ਹਮ।
ਤੇ ਹੋਰ ਕੀ ਕੀ ਕਰਦੇ ਹੋ ਬੇਟਾ ਕ- ਸਕੂਲ ਦੇ ਵਿੱਚ?
ਨੋਟੀ ਦਰਦ ਵਾ।
ਸ਼ਰਾਰਤਾਂ ਕਰਦੇ ਹੋ ਸਕੂਲ ਦੇ ਵਿੱਚ? ਮੈਡਮ ਕੁਝ ਕਹਿੰਦੇ ਨਹੀਂ ਫਿਰ ਤੁਹਾਨੂੰ, ਡਾਂਟਦੇ ਨਹੀਂ?
ਨਹੀਂ। ਨਹੀਂ। ਨਹੀਂ।
ਬੇਟਾ, ਹੱਥ ਦੇ ਵਿੱਚ ਕੀ ਫੜਿਆ ਹੋਇਆ ਹੈ?
ਅਡਲ।
ਇਹਨੂੰ ਡਰਿਲ ਕਹਿੰਦੇ ਆ?
ਹਮ।
ਇਹ ਕਿੱਦਾਂ ਚਲਾਈਦੀ ਹੈ?
ਆਹਾ।
ਇਹ ਕੀ ਕਰ ਰਹੇ ਹੋ ਬੇਟਾ?
ਆ ਦੇਖੋ, ਆ ਕਿਦਾ ਆਹ ਦਾ ਨਾ ਆਹ ਵਾਲਾ ਬਟਨ ਇਹਦਾ ਪੇ ਖੋਲ ਜਾਂਦਾ ਵਾ।
ਇਹ ਚਲਾਉਂਦੇ ਹੋਏ ਤੁਹਾਨੂੰ ਡਰ ਨਹੀਂ ਲੱਗਦਾ?
ਹਮ, ਨਹੀਂ।
ਇਹ ਕਿੱਥੋਂ ਸਿੱਖਿਆ ਤੁਸੀਂ ਚਲਾਉਣਾ ਇਹਨੂੰ?
ਮੈਂ ਖੁਦ ਸਿੱਖਿਆ ਵਾ।
ਖੁਦ ਸਿੱਖਿਆ? ਪਾਪਾ ਨੇ ਸਿਖਾਇਆ ਕਿ ਖੁਦ ਸਿੱਖਿਆ?
ਮੈਂ ਖੁਦ ਸਿੱਖਿਆ ਵਾ।
ਪਾਪਾ ਨੇ ਨਹੀਂ ਸਿਖਾਇਆ?
ਨਹੀਂ, ਪਾਪਾ ਨੂੰ ਦੱਸ ਦਿਆ।
ਪਾਪਾ ਡਾਂਟਦੇ ਆ?
ਹਮ।
ਤੇ ਫਿਰ ਤੁਸੀਂ ਕੰਮ ਫਿਰ ਕਰਦੇ ਰਹਿੰਦੇ ਹੋ?
ਹਮ।
ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ?
ਜਦੋਂ ਮੈਂ ਇੱਕ ਸਾਲ ਦਾ ਸੀ ਔਰ ਮੈਂ ਤੁਰਨਾ ਵੀ ਨਹੀਂ ਸਿੱਖਿਆ ਸੀ, ਔਰ ਉਹਦਾ ਜਾਣਾ ਸਿੱਖਦੇ ਸੀ।
ਤੇ ਕਦੀ ਸੱਟ ਵੀ ਲੱਗੀ ਬੇਟਾ?
ਨਹੀਂ।
ਨਹੀਂ ਲੱਗੀ?
ਨਹੀਂ।
ਹੋਰ ਕੀ ਕੀ ਕਰਦੇ ਹੋ ਸਕੂਲ ਦੇ ਵਿੱਚ ਤੁਸੀਂ? ਖੇਡਦੇ ਵੀ ਹੋ?
ਹਮ।
ਕੀ ਕੀ ਖੇਡਦੇ ਹੋ?
ਹਮ, ਮੈਮ ਅਸੀਂ ਭੱਜਦੇ ਰਹਿੰਦੇ ਆ, ਕਈ ਗਿਰ ਜਾਂਦੇ ਆ, ਮੈਂ ਗਿਰਦਾ ਵਾ, ਮੈਂ ਰੋਂਦਾ ਤੱਕ ਨਹੀਂ। ਹੋਰ ਬੱਚੇ ਜਿਹੜੇ ਚੜ੍ਹਦੇ ਆ ਉਹ ਰੋ ਵੀ ਜਾਂਦੇ ਆ, ਹੁਣ ਮੈਂ ਰੋਂਦਾ ਨਹੀਂ।
ਤੇ ਸਕੂਲ ਵਿੱਚ ਜਦੋਂ ਸ਼ਰਾਰਤਾਂ ਕਰਦੇ ਹੋ ਤੇ ਮੈਡਮ ਡਾਂਟਦੇ ਨਹੀਂ ਤੁਹਾਨੂੰ?
ਨਹੀਂ।
ਕੀ ਕਹਿੰਦੇ ਮੈਡਮ ਤੁਹਾਨੂੰ?
ਮੈਮ ਤਾਂ ਸਾਨੂੰ ਲਾਜੂ ਕਰਦੇ ਆ।
ਲਵ you ਕਰਦੇ ਆ?
ਹਮ।
ਤੇ ਹੋਰ ਕਿਹੜੇ ਕਿਹੜੇ ਐਕਟਰ ਜਿਹੜੇ ਅਹ, ਤੁਹਾਨੂੰ ਪਸੰਦ ਹੈਗੇ ਆ?
ਬਾਬੇ ਐਕਟਰ ਸਾਨੂੰ ਨਹੀਂ ਮਿਲਣਾ ਹੋਵੇ, ਸਾਨੂੰ ਮਿਲਣਾ ਹੋਵੇ।
ਐਕਟਰ ਤੁਹਾਨੂੰ ਮਿਲਣ ਆਉਗੇ?
ਹਮ।
ਉਹ ਕਿਵੇਂ?
ਤਾਂ ਮੈਂ ਤਾਰ ਬਣਦੇ ਆ।
ਜਦੋਂ ਸਟਾਰ ਬਣ ਗਏ?
ਹਮ।
ਤੇ ਮੰਮਾ ਡਾਂਟਦੇ ਨਹੀਂ ਤੁਹਾਨੂੰ ਘਰ ਦੇ ਵਿੱਚ?
ਨਹੀਂ।
ਜਦੋਂ ਤੁਸੀਂ ਸ਼ਰਾਰਤਾਂ ਕਰਦੇ ਹੋ?
ਨਹੀਂ।
ਕਿਹਦੇ ਗਾਣੇ ਕਿਤੇ ਸੁਣਦੇ ਹੋ?
ਮੈਂ ਕੱਕੜ ਦੀ।
ਨੇਹਾ ਕੱਕੜ ਦੇ ਗਾਣੇ ਸੁਣਦੇ ਹੋ?
ਹਮ।
ਪਸੰਦ ਆ ਤੁਹਾਨੂੰ ਨੇਹਾ ਕੱਕੜ?
ਹਮ। ਹਾਂ, ਮੰਮਾ ਨਾ ਮੈਂ ਕੱਕੜ ਦੇ ਗਾਣੇ ਸੁਣਦੀ ਆ। ਹੁਣ ਮੈਨੂੰ ਆ ਅੱਛੀ ਨਹੀਂ ਰਹਿੰਦੀ ਆ। ਮੈਂ ਸੋਚਦਾ ਨਾ, ਮੈਂ ਨਾ ਵਿਆਹ ਜਾ ਕੇ ਲੈ ਆਣੀ ਆ, ਫਿਰ ਮੰਮਾ ਆਰ ਤੋਂ ਗਾਣੇ ਸੁਣੀ ਜਾਵੇ, ਹੋਰ ਪਾੜੇ ਕਰੀ ਜਾਵੇ ਕਈ ਵਾਰੀ, ਹੋਰ ਮੈਂ ਕਰ ਲਿਆ ਕਰੂੰਗਾ।
ਕਈ ਵਾਰੀ ਤੁਸੀਂ ਪਾਰੀ ਕਰ ਲਿਆ ਕਰੋਗੇ ਨੇਹਾ ਕੱਕੜ ਨੂੰ।
ਹਮ। ਹਮ।
ਤੇ ਇਹ ਕੰਮ ਕਿਵੇਂ ਕਰਦੇ ਹੋ ਤੁਸੀਂ?
ਬਸ ਮੈਂ ਤੇ ਸ਼ੌਂਕ ਨਾਲ ਸਿੱਖਿਆ ਵਾ।
ਆ ਜਾ, ਆ ਜਾ। ਸ਼ੌਂਕ ਨਾਲ ਸਿੱਖਿਆ?
ਹਮ।
ਤੇ ਜਿਹੜੇ ਤੁਹਾਡੇ ਦੋਸਤ ਨੇ ਸਕੂਲ ਦੇ ਵਿੱਚ, ਉਹ ਤੁਹਾਨੂੰ ਕਹਿੰਦੇ ਨਹੀਂ ਕਿ ਆਹ ਕੰਮ ਨਹੀਂ ਕਰਨਾ?
ਨਹੀਂ।
ਕਾਰਟੂਨ ਦੇਖਣੇ ਆ, ਗੇਮਸ ਖੇਲਣੀ ਹੈ?
ਨਹੀਂ। ਨਹੀਂ। ਆ ਚਲੋ ਮੈਂ ਉਹ ਮੇਰੇ ਇੰਟਰਵਿਊ ਦੇਖਣਾ ਹੁਣ ਐ ਰਹਿ ਜੇ ਸਾਰੇ ਮੇਰੇ ਪਿੱਛੇ ਪੈ ਗਏ ਸੀ, ਯੂਵੀ ਤੂਨੇ ਇਹ ਕੰਮ ਕੈਸੇ ਕਰ ਲਿਆ, ਕੈਸੇ ਕਰ ਲਿਆ, ਕੈਸੇ ਕਰ ਲਿਆ।
ਤੁਸੀਂ
ਸਾਰੇ ਮੇਰੇ ਪਿੱਛੇ ਪਏ ਸੀ।
ਮੈਂ ਬੋਲਿਆ
ਤੇ ਤੁਸੀਂ ਕੀ ਕਿਹਾ ਕਿ ਕਿੱਦਾਂ ਕਰ ਲਿਆ?
ਬਾਬੇ, ਮੈਂ ਕਿਹਾ ਬਾਬੇ ਮੇਰਾ ਪਿੱਛਾ ਛੱਡੋ। ਜਦੋਂ ਮੈਂ ਇੱਕ ਸਾਲ ਦਾ ਸੀ ਉਦੋਂ ਦਾ ਚਲਾ ਦੇਦਾ ਸੀ, ਫਿਰ ਤਾਂ ਤੱਕ ਮੈਂ ਵੱਡਾ ਹੋ ਰਿਹਾ, ਪਾਪਾ ਨੇ ਮੈਨੂੰ ਕੰਮ ਸਿਖਾਤਾ, ਫਿਰ ਨੂੰ ਆ ਕਰਨਾ ਦਿਆ। ਆਹ ਤੇਰਾ ਹੁਣ ਸੋਫਾ ਹੈ ਵੱਡਾ, ਮੈਂ ਤੇ
ਤੇ ਇਹ ਪਾ- ਤੇ ਇਹ ਕੰਮ ਬੇਟਾ ਤੁਹਾਡੇ ਪਾਪਾ ਨਹੀਂ ਕਰਦੇ, ਤੁਸੀਂ ਕਰਦੇ ਹੋ?
ਨਹੀਂ, ਆਹ ਤੇਰਾ ਏਦਾਂ ਸੋਫਾ ਹੈ ਨਾ, ਉਹ ਮੈਂ ਪਾਪਾ ਟੱਕੇ ਨਾਲ ਲੈ ਕੇ ਆਇਆ ਵਾ ਆ ਰਾਤ ਨੂੰ ਆ, ਫਿਰ ਫਿਰ ਸਵੇਰੇ ਕੰਮ ਕਰਨਾ ਪੈਣਾ ਹੁਣ।
ਤੇ ਕੰਮ ਕਦੋਂ ਕਰਦੇ ਹੋ? ਸਕੂਲ ਤੋਂ ਆਉਣ ਤੋਂ ਬਾਅਦ?
ਹਾਂਜੀ, ਪਾਪਾ ਦੀ ਹੈਲਪ ਕਰਾਂਦਾ ਵਾ।
ਪਾਪਾ ਦੀ ਹੈਲਪ ਕਰਾਉਂਦੇ ਹੋ?
ਜੋ ਕੰਮ ਆਂਦਾ ਵਾ ਕੁੰਡੇ ਵਟਾਉਣਾ ਮੈਂ ਹੀ ਕਰਦਾ ਵਾ, ਪਾਪਾ ਦੀ ਕੋਈ ਹੈਲਪ ਨਹੀਂ ਚਾਹੀਦੀ ਹੁੰਦੀ ਮੈਨੂੰ। ਪਾਪਾ ਬਸ ਫੋਨ 'ਚ ਬੜੇ ਹੁੰਦੇ ਆ, ਮੰਮਾ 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 ਪਾਪਾ ਤੇ ਅਟੈਕ ਕਰਦੀ ਦੀ ਆ, ਕੰਮ ਕਰੋ।
ਤੇ ਤੁਸੀਂ ਬੋਲਦੇ ਨਹੀਂ ਪਾਪਾ ਨੂੰ ਕਿ ਪਾਪਾ ਮੋਬਾਈਲ ਨਹੀਂ ਚਲਾਉਣਾ ਹੈਗਾ, ਕੰਮ ਕਰੋ?
ਹਾਂ, ਮੈਂ ਬੋਲਦਾ ਵਾ, ਬਹੁਤ ਬੋਲਦਾ ਵਾ, ਫਿਰ ਵੀ ਫਿਰ ਵੀ ਨਹੀਂ ਮੰਨਦੇ ਆ।
ਫਿਰ ਵੀ ਨਹੀਂ ਮੰਨਦੇ?
ਨਹੀਂ।
ਤੇ ਇਹ ਜਿਹੜਾ ਕੰਮ ਤੁਸੀਂ ਕਰਦੇ ਹੋ, ਇਹਦੇ ਪੈਸੇ ਪਾਪਾ ਲੈਂਦੇ ਕਿ ਤੁਸੀਂ ਲੈਂਦੇ ਹੋ?
ਮੈਂ।
ਤੁਸੀਂ ਲੈਂਦੇ ਹੋ? ਤੇ ਉਹਨਾਂ ਪੈਸਿਆਂ ਦਾ ਕੀ ਕਰਦੇ ਹੋ?
ਹਮ। ਮੈਂ ਆਪਣੇ ਕੋਲ 'ਚ ਪਾਉਂਦਾ ਵਾ, ਅਸਲ ਮੈਂ ਪੜਿਆ ਵਾ, ਮੈਂ ਉਹਦੇ ਨਾਲ ਗਿਫਟ ਖਰੀਦੂਆ।
ਅੱਛਾ, ਤੇ ਉਹਦੇ ਪੈਸੇ ਪਾਪਾ ਨਹੀਂ ਲੈਂਦੇ, ਸਿਰਫ ਤੁਸੀਂ ਲੈਂਦੇ ਹੋ?
ਹੂੰ ਹੂੰ।
ਉਹਦਾ ਗਿਫਟ ਖਰੀਦੋਗੇ? ਕੀ ਲੈ ਕੇ ਆਓਗੇ ਉਹਦਾ?
ਇੱਕ ਮੈਂ ਕੰਮ ਦਿੰਦਿਆ ਸੀ, ਉਹਦਾ ਪੱਲਾ ਸਹੀ ਕਰਦਿਆ ਸੀ ਆ, ਉਹਦੇ ਤੋਂ ਪੈਸੇ ਲਏ ਸੀ ਮੈਂ ਹੀ ਬਸ, ਪਾਪਾ ਨੂੰ ਨਹੀਂ ਮਿਲੇ ਸੀ, ਮੈਨੂੰ ਮਿਲੇ ਸੀ।
ਤੁਹਾਨੂੰ ਮਿਲੇ ਸੀ ਪੈਸੇ?
ਅੱਧੀ ਰਾਤ ਲੱਗਦੀ ਸੀ, ਫੇਰ ਵੀ ਮੈਂ ਪਾਪਾ ਦੇ ਨਾਲ ਸੀ। ਠੰਡ ਵੀ ਬੜੀ ਪੈਂਦੀ ਸੀ।
ਅੱਛਾ।
ਹੂੰ।
ਤੇ ਹੋਰ ਕੀ ਕੀ ਬਣਾ ਲੈਂਦੇ ਹੋ ਤੁਸੀਂ?
ਹੋਰ ਮੈਂ ਆਹ ਤੇਰੀ ਲੱਕੜਾਂ, ਆਹ ਫਰੇਮ ਬਣਦੀ ਆ, ਆਹ ਤੇਰਾ ਸੋਫਾ ਵਾ, ਇੱਧਰ ਉਹ ਬਣਾਉਣਾ ਵਾ, ਹਲੇ ਤੇਰੀ ਸੈਟਿੰਗ ਕਰਨੀ ਆ।
ਕਿੱਥੇ ਸੋਫਾ? ਸੋਫਾ ਹੈ ਕਿੱਥੇ?
ਇੱਧਰ ਆਹ
ਆਓ ਦਿਖਾਓ ਸਾਨੂੰ ਸੋਫਾ ਕਿੱਥੇ ਹੈ।
ਆਹ ਸੋਫਾ ਵਾ, ਇਹਦੀ ਸੈਟਿੰਗ ਕਰਨੀ ਆ, ਆ ਖੋਲ ਵੀ ਜਾਣਾ ਵਾ, ਆ ਇਹਦਾ ਕੰਮ ਕਰਨਾ ਵਾ ਹਲੇ। ਇਹ ਨੀਚੇ ਇਹਦਾ ਕਬਜ਼ੇ ਲੱਗਣੇ ਆ।
ਅੱਛਾ, ਕੀ ਕੀ ਕੰਮ ਕਰਨਾ? ਠੀਕ ਹੈ।
ਹੋਰ।
ਤੇ ਕਿੰਨਾ ਟਾਈਮ ਲੱਗੂਗਾ ਇਹਨੂੰ ਠੀਕ ਹੋਣ ਨੂੰ?
ਅੱਧੀ ਰਾਤ ਆ ਜਾਂਦੀ ਆ ਸਾਰੇ ਕੰਮ ਨੂੰ ਤਾਂ।
ਅੱਧੀ ਰਾਤ ਲੱਗ ਜਾਂਦੀ, ਤੁਸੀਂ ਫਿਰ ਥੱਕਦੇ ਨਹੀਂ?
ਨਹੀਂ।
ਸਵੇਰੇ ਸਕੂਲ ਵੀ ਤਾਂ ਜਾਣਾ ਹੁੰਦਾ।
ਉਹ ਮੈਂ ਤਾਂ ਜਲਦੀ ਉੱਠ ਜਾਂਦਾ ਵਾ, ਚਾਚੀ ਮੈਂ ਲਾ ਰਿਹਾ ਵਾ, ਆ ਮੰਮਾ ਦਾ ਲੋਕ ਲੱਗ ਜਾਂਦਾ ਵਾ, ਟਾਈਮ ਚ ਲੱਗ ਜਾਂਦਾ। ਅਜਰੋ ਚਲੋ ਆ ਬੈਲ ਵੱਜਦੀ ਆ, ਮੈਂ ਉੱਠ ਕੇ ਤਿਆਰ ਹੋ ਜਾਂਦਾ ਵਾ, ਫਿਰ ਸੂਟ ਬੋਲ ਜਾਂਦਾ ਸਿੱਧਾ।
ਬੱਚਾ ਹੋਰ ਕੀ ਕੀ ਕਰਦਾ ਤੇ ਕਿਵੇਂ ਸਿੱਖਿਆ, ਆਓ ਉਹਦੇ ਪਾਪਾ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ ਜੀ, ਅ, ਇੱਕ ਛੋਟੇ ਜਿਹੇ ਬੱਚੇ ਨਾਲ, ਤੁਹਾਡੇ ਬੇਟੇ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਹੜਾ ਕਹਿੰਦਾ ਹੈ ਕਿ ਮੈਂ ਇੱਕ ਸਾਲ ਦੀ ਉਮਰ ਤੋਂ ਹੀ ਅ, ਤਰਖਾਨੀ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ ਸੀ। ਇਹ ਮੇਰੇ ਪਾਪਾ ਨੇ ਨਹੀਂ ਸਿਖਾਇਆ, ਇਹ ਮੈਂ ਆਪ ਸਿੱਖਿਆ।
ਜੀ ਬਿਲਕੁਲ, ਇਹ ਜਿਸ ਤਰ੍ਹਾਂ ਨਾ ਘਰ ਦਾ ਇੱਕ ਮਾਹੌਲ 'ਤੇ ਵੀ ਡਿਪੈਂਡ ਕਰਦਾ ਵਾ ਅਤੇ ਜਿਸ ਤਰ੍ਹਾਂ ਸਪੋਜ਼ ਕਰੋ ਮੈਂ ਪਾਇਲਟ ਹੁੰਦਾ, ਮੇਰੇ ਘਰੇ ਜਹਾਜ਼ ਖੜ੍ਹਾ ਹੁੰਦਾ, ਸ਼ਾਇਦ ਇਹਨੂੰ ਉਹਦੇ ਫੰਕਸ਼ਨਾਂ ਬਾਰੇ ਵੀ ਪਤਾ ਹੁੰਦਾ, ਕਿਉਂਕਿ ਇਹ ਜਿਸ ਕਾ ਜੋ ਕੰਮ ਆਪਣਾ ਜੱਦੀ ਹੁੰਦਾ ਨਾ ਅਤੇ ਉਹਦੇ ਨਾਲ ਅਪ ਬੱਚੇ ਨੂੰ ਘਰ ਦੇ ਮਾਹੌਲ ਨਾਲ ਥੋੜ੍ਹਾ ਬਹੁਤ ਆਈ ਜਾਂਦਾ। ਬਾਕੀ ਮੈਂ ਸ਼ੁਰੂ ਤੋਂ ਵੀ ਮੇਰਾ ਸੁਪਨਾ ਸੀਗਾ ਵੀ ਮੈਂ ਆਪਦੇ ਬੱਚੇ ਨੂੰ ਕਾਰਪੈਂਟਰੀ ਬਣਾਵਾਂਗਾ, ਜਿਵੇਂ ਹਰ ਇੱਕ ਦਾ ਸੁਪਨਾ ਹੁੰਦਾ ਕੋਈ ਇੰਜੀਨੀਅਰ, ਪਾਇਲਟ, ਪਰ ਨਹੀਂ, ਮੈਂ ਕਾਰਪੈਂਟਰ ਬਣਾਉਣਾ ਸੀ ਕਿਉਂਕਿ ਮੇਰੇ ਸ਼ੁਰੂ ਤੋਂ ਜਜ਼ਬਾਤ ਸੀ, ਸੁਪਨੇ ਸੀਗੇ ਵਰਲਡ ਰਿਕਾਰਡ ਤੋੜਨੇ, ਕਿਉਂਕਿ ਮੈਨੂੰ ਵੀ carpentry 'ਚ ਕਈ ਅਵਾਰਡ ਮਿਲ ਚੁੱਕੇ ਨੇ ਅਤੇ ਬਟ ਉਹ ਕਿਸੇ ਕਾਰਨਾਂ ਕਰਕੇ ਰਹਿ ਗਏ ਸੀਗੇ ਅਤੇ ਮੈਂ ਉਹ ਆਪਣੇ ਬਸ ਬੱਚੇ 'ਚ ਪੂਰੇ ਕਰਨੇ ਚਾਹੁੰਦਾ ਸੀ। ਇਸ ਕਰਕੇ ਮੈਂ ਇਹਨੂੰ ਬਚਪਨ ਤੋਂ ਹੀ ਕੁਛ ਐਸੀ ਐਸੀ ਅਲਾਈਨਮੈਂਟ ਬਣਾਈ ਹੈ।
ਤੇ ਸਰ, ਲੱਗਦਾ ਨਹੀਂ ਕਿ ਜਿਹੜਾ ਛੋਟਾ ਜਿਹਾ ਬੱਚਾ ਹੈ, ਇਸ ਨੂੰ ਕੰਮ ਕਰਦੇ ਹੋਏ ਕੋਈ ਸੱਟ ਵੀ ਲੱਗ ਸਕਦੀ ਹੈ? ਛੋਟੇ ਛੋਟੇ ਬੱਚੇ ਅਕਸਰ ਅਸੀਂ ਦੇਖਦੇ ਹਾਂ, ਮਾਂ-ਬਾਪ ਜਿਹੜੇ ਨੇ ਉਹਨਾਂ ਨੂੰ ਸਿਰਫ ਸਕੂਲ ਦੇ ਵਿੱਚ ਪੜ੍ਹਾਈ ਕਰਵਾਉਂਦੇ ਨੇ ਅਤੇ ਜਦ ਤੱਕ ਬੱਚੇ ਆਪਣੀ ਪੜ੍ਹਾਈ ਨਹੀਂ ਪੂਰੀ ਕਰ ਲੈਂਦੇ, ਉਹਨਾਂ ਨੂੰ ਕਿਸੇ ਕੰਮ ਦੇ ਵਿੱਚ, ਆਪਣੇ ਕੰਮ ਦੇ ਵਿੱਚ ਨਹੀਂ ਪਾਉਂਦੇ। ਤਾਂ ਤੁਸੀਂ ਇੱਕ ਛੋਟੇ ਜਿਹੇ ਬੱਚੇ ਨੂੰ ਹੀ ਇੱਕ ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਕੰਮ ਦੇ ਵਿੱਚ ਪਾਤਾ, ਬੱਚੇ ਨੂੰ ਕੋਈ ਸੱਟ ਪੇਟ ਲੱਗ ਜਾਵੇ, ਕੋਈ ਡਰ ਨਹੀਂ ਲੱਗਿਆ ਤੁਹਾਨੂੰ?
ਜੀ ਬਿਲਕੁਲ, ਜਿਸ ਤਰ੍ਹਾਂ ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਜ਼ਬਾਤ ਖਤਰਾ ਨਹੀਂ ਦੇਖਦਾ, ਉਹ ਚੀਜ਼ ਹੈ ਬਿਲਕੁਲ। ਅਤੇ ਕੁਛ ਇਹ ਕੰਮ ਮੈਂ ਵੈਸੇ ਵੀ ਸਿਖਾਉਣਾ ਚਾਹੁੰਦਾ ਸੀਗਾ, ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ ਸੀ। ਕੁਛ ਮੇਰੇ ਹੈ ਨਾ ਇਹ ਸੀਗਾ ਵੀ ਸਾਡੀ ਨਾ ਕੌਮ ਦੇ ਮਿਸਤਰੀ ਖਤਮ ਹੁੰਦੇ ਜਾ ਰਹੇ ਨੇ ਪੰਜਾਬੀਅਤ ਦੇ ਵਿੱਚ। ਸਾਡੇ ਪੰਜਾਬੀ ਤੁਸੀਂ ਦੇਖਿਆ ਹੋਣਾ ਵੀ ਨਾ ਮਿਸਤਰੀ ਕੰਮ ਛੱਡ ਰਹੇ ਨੇ ਅਤੇ ਉਹਨਾਂ ਦੀ ਹੋਂਦ ਨੂੰ ਰੋਕਣ ਵਾਸਤੇ ਮੈਂ ਬੱਚੇ ਨੂੰ ਆਈਡਲ ਬਣਾ ਕੇ ਪੇਸ਼ ਕਰ ਰਿਹਾ ਵਾਂ। ਅਤੇ ਕਿਉਂਕਿ ਜਿਸ ਤਰ੍ਹਾਂ ਤੁਸੀਂ ਹੁਣ ਦੇਖਿਆ ਹੋਣਾ ਸਾਡੇ ਪੰਜਾਬ 'ਚ ਪੰਜਾਬੀ ਮਿਸਤਰੀ ਤਾਂ ਰਹੇ ਹੀ ਨਹੀਂ, ਉਹਨਾਂ 'ਚ ਕੁਛ ਖਾਮੀਆਂ ਨਹੀਂ, ਕੁਛ ਅਣਗੌਲਿਆ ਚੀਜ਼ਾਂ ਨੂੰ ਅਣਗੌਲਿਆ ਕਰ ਰਹੇ ਨੇ। ਮੈਂ ਕੁਛ ਐਸੇ ਫੰਡੇ ਲੈ ਕੇ ਆਇਆ ਵਾਂ, ਕੁਛ ਐਸੀਆਂ ਮੇਰੇ ਕੋਲ ਤਕਨੀਕਾਂ ਨੇ, ਕੁਛ ਮਾਈਨਸ ਪੁਆਇੰਟ ਪਲੱਸ ਪੁਆਇੰਟ ਮਿਸਤਰੀ ਜੇ ਜੋ ਮਿਸਤਰੀ ਘਰ ਵਿੱਚ ਕੰਮ ਕਰੇਗਾ ਜ਼ਿੰਦਗੀ ਭਰ ਛੱਡੇਗਾ ਨਹੀਂ, ਆਪਣੇ ਬੱਚਿਆਂ ਨੂੰ ਵੀ ਕਹੇਗਾ ਵੀ ਹਾਂ ਇਹ ਕੰਮ 'ਚ ਸਾਡੇ ਪਰਿਵਾਰ ਦਾ ਵਾਧਾ ਹੈ। ਅਤੇ ਕਿਉਂਕਿ ਉਹ ਚੀਜ਼ਾਂ ਨੂੰ ਮੈਂ I T I through ਪਹਿਲਾਂ ਵੀ ਮੈਂ ਮੈਨੂੰ ਮੌਜੂਦਾ ਰਹਿੰਦੀਆਂ ਸਰਕਾਰਾਂ ਦੇ ਤਕਨੀਕੀ ਸਿੱਖਿਆ ਮੰਤਰੀ ਵੱਲੋਂ, ਮੌਕੇ ਮੌਕੇ ਸਰਕਾਰਾਂ ਵੱਲੋਂ ਸੇਵਾ ਦਾ ਮੌਕਾ ਮਿਲਿਆ ਵਾ ਅਤੇ ਹੁਣ ਵੀ ਜੇ ਮੈਨੂੰ ਮੌਕਾ ਮਿਲੂਗਾ ਤਾਂ ਮੈਂ ਮੇਰੇ ਕੋਲ ਕੁਛ ਇਹੋ ਜਿਹੇ ਫੰਡੇ ਨੇ ਕਿ ਹਰ ਘਰ ਦੇ ਵਿੱਚ ਐਸਾ ਬੱਚਾ ਕਾਰੀਗਰ ਹੋ ਸਕਦਾ ਜੇ ਉਸਨੂੰ ਕੁਛ ਐਸੇ ਤਰੀਕੇ ਨਾਲ ਤਕਨੀਕੀ ਸਿੱਖਿਆ ਦਿੱਤੀ ਜਾਵੇ, ਅਤੇ ਉਹ ਸੇਵਾ ਵੀ ਮੈਂ ਨਿਭਾਊਂਗਾ ਅਗਰ ਹੁਣ ਦੀ ਸਰਕਾਰ ਮੈਨੂੰ ਕੋਈ ਮੌਕਾ ਦੇਗੀ ਤਾਂ।
ਸਰ, ਇਹ ਬੱਚਾ ਇਕੱਲਾ ਵੀ ਕੰਮ ਕਰ ਲੈਂਦਾ?
ਜੀ ਬਿਲਕੁਲ, ਇਕੱਲੇ ਦੀ ਤਾਂ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਇਸ ਨੂੰ ਜਾਣ ਕੇ ਹੈ ਨਾ ਆਰੀ, ਜਿਸ ਤਰ੍ਹਾਂ ਕਿ ਥੋੜ੍ਹਾ ਰਿਸਕੀ ਜੋਬ ਹੁੰਦੀ ਆ, ਅਤੇ ਮੈਂ ਆਰੀ ਦਾ ਇਸਨੂੰ ਇਹ ਆਰੀ ਸਿੱਖਣੀ ਚਾਹੁੰਦਾ ਸੀ, ਬਾਕੀ ਸਾਰਾ ਕੁਛ ਸਿੱਖਿਆ ਸੀਗਾ। ਮੈਂ ਕਿਹਾ ਵੀ ਨਹੀਂ ਬੇਟਾ ਇਹ ਨਹੀਂ ਚਲਾਉਣੀ, ਮੈਂ ਇਹਨੂੰ ਜਾਣ ਕੇ ਕਿਹਾ, ਮੈਂ ਮੈਂ ਘੂਰਤਾ, ਮੈਂ ਕਿਹਾ ਨਹੀਂ ਓਏ ਇਹ ਤੇਰੇ ਤੋਂ ਨਹੀਂ ਹੁੰਦੀ ਹੈਗੀ, ਤੂੰ ਚੀਰ ਗੁਣੀਆਂ 'ਚ ਨਹੀਂ ਪਾਉਂਦਾ ਹੈਗਾ। ਕਹਿੰਦਾ ਉਹ ਕਿਵੇਂ ਪੈਂਦਾ? ਮੈਂ ਜਾਣ ਕੇ ਗੁਣੀਆਂ ਲਾ ਕੇ ਦਿਖਾਤਾ, ਮੈਂ ਕਿਹਾ ਇੱਦਾਂ ਨਹੀਂ ਪੈਂਦਾ ਹੈਗਾ। ਇਹਨੇ ਕੀ ਕੀਤਾ ਜੀ, ਅਸੀਂ ਰਾਤ ਨੂੰ ਜਦੋਂ ਸੌਂ ਜਾਂਦੇ ਸੀਗੇ, ਰਾਤ ਨੂੰ ਇਹ ਇੱਕ ਇੱਕ ਦੋ ਵਜੇ ਉੱਠ ਕੇ ਹੈ ਨਾ ਆ ਕੇ ਨੀਚੇ ਗੁਣੀਆਂ ਲਾ ਕੇ ਚੀਰ ਪਾਉਂਦਾ ਰਿਹਾ। ਮੈਨੂੰ ਤੀਜੇ ਚੌਥੇ ਦਿਨ ਜਾ ਕੇ ਪਤਾ ਲੱਗਿਆ, ਜਦ ਤੱਕ ਇਹ ਹੱਥ ਵੀ ਸਿੱਧਾ ਕਰ ਗਿਆ ਸੀਗਾ। ਉਹ ਮੈਂ ਦੇਖਿਆ ਵੀ ਖੜਕਾ ਹੋ ਰਿਹਾ, ਜਦੋਂ ਮੈਂ ਨੀਚੇ ਆ ਕੇ ਦੇਖਿਆ ਅਤੇ ਇਹ ਜੀ ਚੀਰ ਪਾਉਣ ਲੱਗਿਆ। ਪਹਿਲਾਂ ਤਾਂ ਮੈਨੂੰ ਗੁੱਸਾ ਆਇਆ ਵੀ ਕੋਈ ਸੱਟ ਫੇਟ ਖਾ ਲੈਂਦਾ ਤਾਂ ਇੱਥੇ ਕਿਹਨੇ ਦੇਖਣਾ ਸੀ ਨੀਚੇ। ਮੈਂ ਲਫੇੜਾ ਮਾਰਨ ਲੱਗਿਆ ਉਹਦੇ, ਜਦੋਂ ਮੈਂ ਦੇਖਿਆ ਇਹਨੇ ਗੁਣੀ 'ਚ ਚੀਰ ਪਾਇਆ ਹੋਇਆ, ਮੈਂ ਚੱਕ ਕੇ ਮੱਥਾ ਚੁੰਮਿਆ ਅਤੇ ਵੀ ਮੇਰਾ ਇੱਕ ਛੋਟਾ ਜਿਹਾ ਬੱਚਾ, ਜਿਨ੍ਹਾਂ ਨੂੰ ਅਸੀਂ ਕਾਰੀਗਰਾਂ ਨੂੰ ਸਿਖਾਉਣ ਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ, ਗੁਣੀਆਂ 'ਚ ਚੀਰ ਨਹੀਂ ਪੈਂਦਾ, ਵੀ ਇਹਨੇ ਪਹਿਲਾਂ ਤੋਂ ਹੀ ਅਤੇ ਫਿਰ ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਜਦੋਂ ਮੈਂ ਕੈਮਰਾ ਖੋਲ੍ਹ ਕੇ ਦੇਖਿਆ ਕਿ ਇਹ ਤਿੰਨ ਚਾਰ ਦਿਨਾਂ ਤੋਂ ਰਾਤਾਂ ਨੂੰ ਉੱਠ ਉੱਠ ਕੇ ਇਹ ਪ੍ਰੈਕਟਿਸ ਕਰਦਾ ਸੀ। ਉਹ ਜਿਸ ਤਰ੍ਹਾਂ ਮੇਰੀ ਦੁਕਾਨ ਵਿੱਚ ਕੈਮਰਾ ਲੱਗਿਆ ਹੈ ਜੀ, ਅਤੇ ਮੈਂ ਤੁਹਾਨੂੰ ਉਹ ਫੁਟੇਜ ਵੀ ਦੇਵਾਂਗਾ, ਅਤੇ ਰਾਤ ਨੂੰ ਇੱਕ ਦੋ ਵਜੇ ਉੱਠ ਕੇ ਇਹ ਲੱਗਦਾ ਰਿਹਾ।
ਤੇ ਸਰ, ਇਹ ਬੱਚਾ ਜਿਵੇਂ ਕੰਮ ਕਰ ਰਿਹਾ ਸੀ ਰਾਤ ਨੂੰ ਤੇ ਤੁਸੀਂ ਦੇਖਿਆ, ਤੁਹਾਨੂੰ ਇੱਕ ਲ- ਇੱਕ ਵਾਰ ਤਾਂ ਤੁਹਾਨੂੰ ਲੱਗਿਆ ਹੋਏਗਾ ਕਿ ਮੇਰਾ ਬੱਚਾ ਜਿਹੜਾ ਹੈ ਸੱਟ ਵੀ ਖਾ ਸਕਦਾ ਸੀ, ਇਹ ਕਿਉਂ ਕੀਤਾ? ਗੁੱਸਾ ਵੀ ਆਇਆ ਹੋਏਗਾ, ਜਿਵੇਂ ਤੁਸੀਂ ਦੱਸਿਆ ਕਿ ਮੈਨੂੰ ਗੁੱਸਾ ਵੀ ਆਇਆ, ਪਰ ਮੈਂ ਜਦੋਂ ਇਹਦਾ ਕੰਮ ਦੇਖਿਆ ਤਾਂ ਮੇਰਾ ਗੁੱਸਾ ਜਿਹੜਾ ਹੈਗਾ ਨਰਮਾਈ ਦੇ ਵਿੱਚ ਬਦਲ ਗਿਆ। ਪਰ ਤੁਸੀਂ ਬੱਚੇ ਨੂੰ ਸਮਝਾਇਆ ਨਹੀਂ ਕਿ ਬੇਟਾ ਤੂੰ ਅੱ- ਅੱਗੇ ਤੋਂ ਇਕੱਲਾ ਕੰਮ ਨਹੀਂ ਕਰਨਾ?
ਨਹੀਂ, ਐਸੀ ਗੱਲ ਨਹੀਂ, ਇਹ ਨਾ ਮੈਨੂੰ ਮੇਰੀ ਹਰ ਇੱਕ ਚੀਜ਼ ਨੂੰ ਫੋਲੋ ਕਰਦਾ ਵਾ। ਅਤੇ ਜਿਸ ਤਰ੍ਹਾਂ ਮੈਂ ਆ ਕੇ ਦੇਖਿਆ ਕਿ ਇਸਨੇ ਗਲਵਜ਼ ਪਹਿਨੇ ਹੋਏ ਸੀਗੇ, ਐਨਕਾਂ ਲਾਈਆਂ ਹੋਈਆਂ ਸੀਗੀਆਂ। ਕਹਿੰਦਾ ਪਾਪਾ ਦੇਖੋ ਆ ਮੈਂ ਸੇਫਟੀ ਪਿੰਨ ਨਾਲ ਰੱਖੀਆਂ ਹੋਈਆਂ ਸੀਗੀਆਂ, ਤਾਂ ਹੈ ਰੱਖੀਆਂ ਹੋਈਆਂ ਸੀਗੀਆਂ, ਤਾਂ ਮੈਨੂੰ ਉਹ 'ਤੇ ਵੀ ਥੋੜ੍ਹਾ ਪ੍ਰਾਊਡ ਹੋਇਆ। ਇਹ ਜੋ ਹੈ ਨਾ ਸੇਫਟੀ ਪੁਆਇੰਟ ਨੇ, ਉਸ ਨੂੰ ਇਹ ਪਹਿਲ ਦੇ ਆਧਾਰ 'ਤੇ ਲੈ ਕੇ ਚੱਲਦਾ ਵਾ, ਕਿਉਂਕਿ ਮੈਂ ਇਹ ਨਾਲ ਸ਼ਰਤ ਰੱਖੀ ਹੋਈ ਆ ਵੀ ਅਗਰ ਤੇਰੇ ਕਦੇ ਸੱਟ ਲੱਗ ਗਈ ਬੇਟਾ, ਮੈਂ ਮੁੜ ਕੇ ਤੈਨੂੰ ਦੁਕਾਨ 'ਚ ਨਹੀਂ ਵੜਨ ਦੇਣਾ, ਅਤੇ ਜਾਂ ਫਿਰ ਤੂੰ ਪੜ੍ਹਾਈ 'ਚੋਂ ਕਦੇ ਵੀਕ ਹੋਇਆ ਤਾਂ ਤੈਨੂੰ ਦੁਕਾਨ 'ਚ ਨਹੀਂ ਵੜਨ ਦੇਣਾ। ਇਸ ਕਰਕੇ ਉਹ ਚੀਜ਼ਾਂ ਨੂੰ ਤਾਂ ਇਹ ਪਹਿਲਾਂ ਧਿਆਨ 'ਚ ਰੱਖਦਾ ਵਾ, ਕਿਉਂਕਿ ਇਹ ਕਿਸੇ ਵੀ ਕੀਮਤ 'ਤੇ ਮੇਰੇ ਵਾਂਗੂ ਇਹ ਬਹੁਤ ਦਿਲ ਲੱਗੀ ਕਰਦਾ ਵਾ ਇਸ ਕੰਮ ਨਾਲ। ਇਹ ਕੰਮ ਨੂੰ ਪਾਪਾ ਪਿੱਛੇ ਨਹੀਂ ਹੋਣਾ ਚਾਹੁੰਦਾ ਇਹ ਕੰਮ।
ਤੇ ਕਦੀ ਬੱਚੇ ਦੇ ਕੰਮ ਕਰਦੇ ਹੋਏ ਸੱਟ ਵੀ ਲੱਗੀ ਹੈ?
ਹਾਂ ਬਿਲਕੁਲ, ਮੈਂ ਅਸਲ 'ਚ ਨਾ ਅੱਜ ਤੱਕ ਤੁਹਾਨੂੰ ਚੈਨਲਾਂ 'ਤੇ ਇਹੀ ਦੱਸਿਆ ਵਾ ਵੀ ਹਰ ਇੱਕ ਨੂੰ ਤਕਨੀਕੀ ਸਿੱਖਿਆ ਦੇਣੀ ਚਾਹੀਦੀ ਹੈ, ਇਸ ਤਰ੍ਹਾਂ ਕਰਨਾ ਚਾਹੀਦਾ। ਪਰ ਅੱਜ ਮੈਂ ਤੁਹਾਨੂੰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਸੱਚਾਈ ਦੱਸ ਰਿਹਾ ਵਾਂ ਕਿ ਠੀਕ ਆ, ਹੋਰ ਵੀ ਲੋਕ ਆਪਦੇ ਬੱਚੇ ਨੂੰ ਇੱਦਾਂ ਟ੍ਰੇਨਡ ਕਰ ਸਕਦੇ ਸੀਗੇ, ਚਲੋ ਇੰਨਾ ਨਹੀਂ ਸਹੀ ਤਾਂ ਕੁਛ ਨਾ ਕੁਛ ਤਾਂ ਕਰ ਸਕਦੇ ਸੀ, ਪਰ ਹਰ ਕੋਈ ਚਾਹੁੰਦਾ ਵਾ ਵੀ ਸਾਡੇ ਬੱਚੇ ਦੇ ਕਿਉਂ ਐਵੇਂ ਕੋਈ ਸਰੀਰ 'ਤੇ ਸੱਟ ਲੱਗੇ ਜਿਹੜੇ ਸਾਰੀ ਜ਼ਿੰਦਗੀ ਦਾ ਪਛਤਾਵਾ ਹੋਵੇ। ਮੈਂ ਫਿਰ ਵੀ ਐਡਾ ਰਿਸਕ ਲੈ ਕੇ ਇਹ ਕੰਮ ਦੇਖੋ ਕਰ ਰਿਹਾ ਵਾਂ, ਲੋਕਾਂ ਸਾਹਮਣੇ ਆਈਡਲ ਬਣਾ ਕੇ ਪੇਸ਼ ਕਰ ਰਿਹਾ ਵਾਂ, ਹੈ ਨਾ। ਕਿਉਂਕਿ ਵੈਸੇ ਕਦੇ ਕਦੇ ਤਾਂ ਮੈਨੂੰ ਵੀ ਹੁੰਦਾ ਵਾ, ਘਰ ਦੇ ਨਾਲ ਪਹਿਲਾਂ ਪਹਿਲਾਂ ਤਾਂ ਕਲੇਸ਼ ਪਿਆ ਇਸ ਗੱਲ ਦਾ ਵੀ ਆਪਣਾ ਇੱਕੋ ਇੱਕ ਤਾਂ ਬੱਚਾ ਵਾ, ਇਹਦੇ ਇੱਕ ਦੋ ਵਾਰੀ ਕੱਟ ਵੀ ਲੱਗ ਚੁੱਕਿਆ ਵਾ, ਅੰਗੂਠੇ 'ਤੇ ਵੀ, ਨੱਕ 'ਤੇ ਵੀ ਲੱਗ ਚੁੱਕਿਆ ਵਾ। ਅਤੇ ਪਰ ਫਿਰ ਅਸੀਂ ਹੌਸਲਾ ਕਰ ਲਈਦਾ, ਅਸੀਂ ਸਿੱਖੀ ਧਰਮ ਨਾਲ ਰਿਲੇਟਡ ਆ ਵੀ ਸਾਡੇ ਗੁਰੂ ਸਾਹਿਬਾਨ ਨੇ ਤਾਂ ਆਪਦੇ ਚਾਰ ਪੁੱਤ ਵਾਰਤੇ ਸੀ, ਅਸੀਂ ਤਾਂ ਫੇਰ ਹਜੇ ਇੱਕ ਛੋਟਾ ਜਿਹਾ ਰਿਸਕ ਹੀ ਲੈ ਰਹੇ ਹਾਂ ਅਤੇ ਅਸੀਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ, ਇੱਕ ਛੋਟਾ ਜਿਹਾ ਰਿਸਕ ਹੀ ਲੈ ਰਹੇ ਹਾਂ ਕਿ ਰਿਸਕ ਲੈ ਕੇ ਕਿਸੇ ਨੂੰ ਸੇਧ ਮਿਲਦੀ ਆ, ਸਾਡੇ ਪੰਜਾਬੀਅਤ ਨੂੰ ਸੇਧ ਮਿਲਦੀ ਆ, ਤਾਂ ਅਸੀਂ ਉਹ ਕਰ ਰਹੇ ਹਾਂ। ਪਰ ਇੱਕ ਬੜੀ ਸ਼ਰਮਨਾਕ ਗੱਲ ਆ ਕਿ ਸਾਡੇ ਵੀਰਾਂ ਵੱਲੋਂ ਇੱਕ ਮਾੜੀਆਂ ਚੰਗੀਆਂ ਰੀਲਾਂ ਨੂੰ ਇੰਨਾ ਪਿਆਰ ਦਿੱਤਾ ਜਾਂਦਾ ਵਾ, ਹੈ ਨਾ, ਲਾਈਕ ਕਮੈਂਟ। ਮੇਰਾ ਬੱਚੇ ਦੇ ਤੁਸੀਂ I D 'ਤੇ ਜਾ ਕੇ ਦੇਖੋਗੇ ਕਿ ਐਸੇ ਕਾਰਨਾਮੇ ਨੇ, ਆਪਣੀਆਂ ਐਸੀਆਂ ਕਲਾਕ੍ਰਿਤੀਆਂ ਦਿਖਾ ਰਿਹਾ ਵਾ, ਐਸੀਆਂ ਵੀਡੀਓ ਜੋ ਤੀਹ ਤੀਹ ਸਾਲ ਦੇ ਕਾਰੀਗਰ ਕਰਦੇ ਨੇ, ਪਰ ਲੋਕਾਂ ਵੱਲੋਂ ਬਿਲਕੁਲ ਵੀ ਇਸ ਬੱਚੇ ਨੂੰ ਰਿਸਪੌਂਸ ਨਹੀਂ ਦਿੱਤਾ ਗਿਆ ਅਤੇ ਉਸ ਗੱਲ ਦਾ ਮੈਨੂੰ ਬੜਾ ਦੁੱਖ ਹੋਇਆ। ਜਿਸ ਤਰ੍ਹਾਂ ਕਿ ਮੈਨੂੰ ਪੈ ਮੇਰੇ ਨਾਲ ਵੀ ਇਹ ਹੋਇਆ ਸੀ, ਮੈਂ ਵੀ ਤਕਨੀਕੀ ਸਿੱਖਿਆ ਕੇਂਦਰ ਵਿੱਚ ਜਾ ਕੇ ਟ੍ਰੇਨਿੰਗਾਂ ਦਿੰਦਾ ਰਿਹਾ ਵਾਂ ਅਤੇ ਇੰਦੀ ਵੀਰ ਨੇ ਕਿਹਾ ਸੀ, ਜਸਵਾਲ ਨੇ, ਕਿ ਵੀਰੇ ਸਾਡੇ ਫੋਰਨ ਦੇ ਵਿੱਚ ਤੁਹਾਡੇ ਵਰਗੇ ਸਕਿੱਲ ਵਰਕਰਾਂ ਦੇ ਦੋਨੇ ਬਾਹਾਂ ਖੋਲ੍ਹ ਕੇ ਫੋਰਨ welcome ਕਰਦਾ ਵੀ ਤੁਸੀਂ ਇੱਧਰ ਆਓ, ਇੱਧਰ ਤੁਹਾਡਾ ਬਹੁਤ ਮੁੱਲ ਹੈ। ਪਰ ਫਿਰ ਵੀ ਮੈਂ ਆਪਦੀ ਜ ਸਾਰੀ ਫਿਊਚਰ ਇਸ ਪੰਜਾਬੀਅਤ ਦੇ ਲੇਖੇ ਲਾਇਆ ਕਿ ਚਲੋ ਮੈਂ ਕਿਸੇ ਨੌਜਵਾਨੀ ਪੀੜ੍ਹੀ ਨੂੰ, ਬੇਰੁਜ਼ਗਾਰ ਪੀੜ੍ਹੀ ਨੂੰ, ਨਸ਼ਿਆਂ ਵੱਲ ਜਾਂਦੀ ਪੀੜ੍ਹੀ ਨੂੰ ਮੈਂ ਸ਼ਾਇਦ ਰੋਕ ਸਕਾਂ। ਅਤੇ ਹੁਣ ਮੈਂ ਦੋ ਦੂਜਾ ਜੋਖਮ ਚੱਕਿਆ ਆਪਦੇ ਬੱਚੇ ਕਰਕੇ। ਪਰ ਜੇ ਫਿਰ ਵੀ ਸਾਨੂੰ ਇਹ ਸਾਡੀ ਕਲਾ ਦਾ ਮੁੱਲ ਨਹੀਂ ਮਿਲਿਆ, ਸਤਿਕਾਰ ਨਹੀਂ ਮਿਲਿਆ, ਤਾਂ ਹੋ ਸਕਦਾ ਅਸੀਂ ਵੀ ਹੋਰਾਂ ਵਾਂਗੂ ਫੋਰਨ ਦਾ ਕਿਨਾਰਾ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ।
ਤਾਂ ਇਹ ਸੀ ਸਾਡੇ ਨਾਲ ਉਸ ਬੱਚੇ ਦੇ ਪਿਤਾ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬੱਚੇ ਨੂੰ ਇੱਕ ਸਾਲ ਦੀ ਉਮਰ ਦੇ ਵਿੱਚ ਹੀ ਤਰਕਾਨੀ ਦਾ ਜਿਹੜਾ ਸ਼ੌਂਕ ਪੈ ਗਿਆ। ਘਰ ਦੇ ਵਿੱਚ ਦੁਕਾਨ ਹੋਣ ਕਰਕੇ ਬੱਚਾ ਅ, ਨੀਚੇ ਆਂਦਾ ਸੀ ਤੇ ਟੂਲਸ ਦੇ ਨਾਲ ਖੇਡਣਾ ਸ਼ੁਰੂ ਕਰਤਾ ਉਸਨੇ, ਤੇ ਖੇਡਦੇ ਖੇਡਦੇ ਉਹ ਤਿੰਨ ਸਾਲਾਂ ਦੇ ਵਿੱਚ ਹੀ ਅੱਸੀ ਪਰਸੈਂਟ ਤਰਖਾਨੀ ਦਾ ਕੰਮ ਸਿੱਖ ਗਿਆ ਤੇ ਕਿਚਨ ਦੇ ਕਈ ਚੀਜ਼ਾਂ ਉਹ ਬਣਾ ਲੈਂਦਾ ਹੈ। ਤੇ ਅ, ਬੱਚਾ ਜਿਹੜਾ ਡਰਿਲ ਦੇ ਨਾਲ ਅ, ਪੇਚ ਖੋਲ ਵੀ ਦਿੰਦਾ ਤੇ ਬੰਦ ਵੀ ਕਰਦਾ ਹੈ, ਆਰੀ ਚਲਾਉਂਦਾ, ਸਭ ਕੁਝ ਚਲਾਉਂਦਾ ਤੇ ਬੱਚੇ ਨੂੰ ਜਿਹੜਾ ਹੈ ਸ਼ੁਰੂ ਤੋਂ ਹੀ ਅ, ਤਰਖਾਨੀ ਦੇ ਨਾਲ ਇੱਕ ਪਿਤਾ ਦੇ ਕੰਮ ਦੇ ਨਾਲ ਪਿਆਰ ਪਿਆ। ਤਾਂ ਇੱਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਗੁਰਪ੍ਰੀਤ ਸਿੰਘ ਲੱਕੀ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.